ਪੰਤੀ ਕੁਝ ਸੋਈ ਦਾ ਅਨਾਲਾ ਦੇ ਆਸ-ਪਾਸ ਦੇ ਇੱਥੇ ਤੇ ਮੋੜੇ ਖਲਾਫ ਨੇ ਇੱਕ ਅਫਸਰ ਸ਼ੈਖ ਤੇ ਕੁਝ ਤਜਾਦੀ ਅਸ਼ਾਸਨ ਦੇ ਵਿਰੁੱਧ ਲਖਾਇਤ ਦਿੱਤੇ ਗਏ ਹਨ ਇਹ ਵੀ ਪੰਜਾਬ ਨਿਊਜ਼ ਦੀ ਖਾਸ ਰਿਪੋਰਟ ਹੈ ਇਸ ਵੇਲੇ ਆਪਾਂ ਬੌਲੀ ਪਿੰਡ ਖੜੇ ਆ ਜਿਹੜਾ ਅਜਨਾਲਾ ਹਲਕੇ ਦਾ ਤੇ ਅੰਮ੍ਰਿਤਸਰ ਲੋਕ ਲੋਕਸਭਾ ਹਲਕੇ ਦਾ ਅਖੀਰਲਾ ਪਿੰਡ ਹੈ ਦਰਿਆ ਦੇ ਨਾਲ-ਨਾਲ ਕੋਹਨੇਵਾਲ ਤੋਂ ਬਾਅਦ ਬੌਲੀ ਵੀ ਔਰ ਇਹ ਰਮਦਾਸ ਡੇਰਾ ਬਾਬਾ ਨੜਕ ਜਾਂ ਗੁਰਦਾਸਪੁਰ ਦੇ ਨਾਲ ਲੱਗਦਾ ਜੇ ਉਧਰ ਆਓਗੇ ਤਾਂ ਉਧਰੋਂ ਪਹਿਲਾ ਦੂਜਾ ਪਿੰਡ ਪੈਂਦਾ ਸਾਡਾ ਇਹ ਰਾਵੀ ਦੀ ਮਾਰ ਇੱਥੇ ਵੀ ਵੱਜੀ ਹੈ ਇੱਥੇ ਨੌਮਨੀ ਆ ਤਿੰਨ ਤਰ੍ਹਾਂ ਦੀ ਮਾਰ ਇੱਕ ਰਾਵੀ ਸਿੱਧਾ ਆਇਆ ਇੱਕ ਨੌਮਨੀ ਰਹੀਂ ਆਇਆ ਇੱਕ ਰਾਵੀ ਦਾ ਪਾਣੀ ਜਿਹੜਾ ਸੱਕੀ ਚ ਗਿਆ ਸੱਕੀ ਨੇ ਅੱਗੇ ਸਾਡੇ ਨਪਾਲਾ ਨੂੰ ਰਾਜਾ ਸਾਂਸੀ ਹਲਕੇ ਦੇ ਵਿੱਚ ਜਿਹੜੇ ਬਰਾਹ ਨੇ ਜਾ ਹੋਰ بڑے ਪਿੰਡ ਨੇ ਜਿਹੜੇ ਉਧਰ ਲੋਧੀ ਗੁਜਰਿਆ ਕੱਕੜ ਮਾਂਝਾ ਰਾਣੀਆਂ ਵਾ ਉਹਨਾਂ ਤੋਂ ਉੱਥੋਂ ਤੱਕ ਮਾਰਮਾਰੀ ਦਰਿਆ ਕਿਉਂਕਿ ਇਹ ਕੁਦਰਤੀ ਵਾਅ ਬਣੇ ਸੀ ਪੈਨੋ ਤੇ ਨੌਮਨੀ ਨੇ ਪਾਣੀ ਡੱਕਣਾ ਜੇ ਪਿੱਛੇ ਵੱਧ ਆ ਗਿਆ ਜੇ ਇੱਥੋਂ ਓਵਰਫਲੋ ਹੋਇਆ ਫਿਰ ਸੱਕੀ ਨੇ ਲੈ ਕੇ ਜਾਣਾ ਪਰ ਪਿਛਲੇ ਸਮੇਂ ਚ ਜਦੋਂ ਹੁਣ ਮੈਂ ਆ ਕੇ ਇੱਥੇ ਵੇਖਿਆ ਹਜ਼ਾਰ ਏਕੜ ਫਸਲ ਇਹਨਾਂ ਦੀ ਪੂਰੇ ਤੌਰ ਤੇ ਪਾਣੀ ਲਗਾਤਾਰ ਪਿਛਲੇ 12 ਦਿਨਾਂ ਦਾ ਖਲੋਤਾ ਆ ਨਿਕਲਿਆ ਨਹੀਂ ਕਿਤੇ ਜਿਵੇਂ ਅਸੀਂ ਪਿਛਲੇ ਪਿੰਡਾਂ ਜਾਏ ਹਾਂ ਉੱਥੇ ਤੇ ਪਾਣੀ ਵਗਿਆ ਨਿਕਲ ਗਿਆ ਵਾਹ ਵਹਿਣ ਬਣੇ ਨੇ ਬਹੁਤ ਨੁਕਸਾਨ ਉੱਥੇ ਵੀ ਕੀਤਾ ਪਰ ਇੱਥੇ ਜਿਹੜਾ ਖੜ ਗਿਆ ਉਹਨੇ ਫਸਲ ਸਾਰੀ ਗਾਲਤੀ ਤੁਸੀਂ ਵੇਖ ਲਓ 1000 ਏਕੜ ਝੋਨੇ ਦਾ ਕਿਤੇ ਵੀ ক্লোਜ਼ ਅਪ ਕਰਕੇ ਕਾਕਾ ਦਿਖਾ ਕਿਤੇ ਵੀ ਝੋਨੇ ਦਾ ਫਿਰ ਨਹੀਂ ਚੁੱਕਿਆ ਜਾ ਰਿਹਾ ਕਿਤੇ ਮਰਜ਼ੀ ਵੇਖ ਲਓ ਬਾਪੂ ਜੀ ਖੜੇ ਨੇ ਆ ਦੇਖ ਲਓ ਇਸ ਤਰ੍ਹਾਂ ਜਿੱਥੇ ਨੱਕਾ ਰਿਹਾ ਸੋ ਬਹੁਤ ਬੁਰੀ ਹਾਲਤ ਹੈ 1000 ਏਕੜ ਬਿਲਕੁਲ ਮਤਲਬ ਖਤਮ ਹੋ ਗਿਆ ਕੰਮ ਇੱਥੋਂ ਦਾ ਸੋ ਇਹ ਕੱਟ ਆਫ ਹੋਣ ਕਰਕੇ ਇੱਥੇ ਆਉਣਾ ਜਾਣਾ ਬੜਾ ਔਖਾ ਕਿਉਂਕਿ ਜਿਵੇਂ ਕੋ ਨਿਆਲਿਆ ਜਾਂ ਮੱਛੀ ਵਾਲਾ ਜਾਂ ਉਹਨਾਂ ਪਿੰਡਿਆਂ ਦੇ ਕਿਉਂਕਿ ਮੇਨ ਰੋਡ ਦੇ ਉੱਤੇ ਨੇ ਲੋਕ ਸੌਖੇ ਚੱਲੇ ਜਾਂਦੇ ਕਟਆਫ ਤੇ ਉਹ ਵੀ ਹੋਏ ਹੀ ਪਰ ਉੱਥੇ ਪ੍ਰਸ਼ਾਸਨ ਨੇ ਆਪਣਾ ਹੈੱਡਕੁਆਟਰ ਬਣਾਇਆ ਉਹਨਾਂ ਨੂੰ ਜਿਹੜਾ ਛੇਤੀ ਚਲੇ ਜਾਂਦਾ ਪਰ ਇੱਥੇ ਇਹ 7 ਕਿਲੋਮੀਟਰ ਕਰੀਬ ਰਮਦਾਸ ਵਾਲੇ ਬੰਨਿਓ ਪੈਣਾ ਨੇ ਅੰਦਰ ਤੇ ਜੇ ਉਹ ਵੀ ਕੋਈ ਟਰੈਕਟਰ ਅੱਗੇ ਲੱਗੇ ਤੇ ਫੇਰ ਇੱਥੋਂ ਤੱਕ ਆਹਦਾ ਨਹੀਂ ਤੇ ਕੱਲਾ ਬੰਦਾ ਗੱਡੀ ਚਲਾਕ ਨਹੀਂ ਤੇ ਕੋਈ 4-4 ਫੁੱਟ ਪਾਣੀ ਹੈ ਕਰੀਬ ਇਹਨਾਂ ਦਾ ਪਾਣੀ ਉਦੋਂ ਤੋਂ ਗੱਡੀ ਤੇ ਵੀ ਨਹੀਂ ਆਹਦਾ ਟਰੈਕਟਰ ਹੀ ਸਿਰਫ ਆਉਂਦੇ ਨੇ ਸੋ ਜਥੇਬੰਦੀਆਂ ਨੇ ਇੱਥੇ ਪਹੁੰਚ ਕੀਤੀ ਹੈ ਕੁਝ ਜਥੇਬੰਦੀਆਂ ਇੱਥੇ ਆਈਆਂ ਧੰਵਾਦ ਉਹਨਾਂ ਦਾ ਤੇ ਇੱਥੇ ਛੱਤਾਂ ਦੀ ਵੀ ਬਹੁਤ ਪ੍ਰੋਬਲਮ ਆਈ ਹੈ ਜਿਹੜੇ ਮਾੜੇ ਘਰ ਨੇ ਉਹ तकरीबन ਢਾਂ ਦੇ ਕਿਨਾਰੇ ਚਰੇਗੇ ਕਿ ਹੁਣ ਇਹਨਾਂ ਨੇ ਇਹਨਾਂ ਚਿਰ ਪਾਣੀ ਬਾਹਰ ਖੜਾ ਹੈ ਜਿੱਥੇ ਆਪਾਂ ਖੜੇ ਸਭ ਤੋਂ ਉੱਚਾ ਥਾਂ ਆਇਆ ਪਿੰਡ ਦਾ ਬਾਕੀ ਸਾਰਾ ਹੀ ਪਿੰਡ तकरीबन ਡੁੱਬਾ ਹੈ ਸੋ ਮੈਂ ਇਹਨਾਂ ਪਿੰਡ ਵਾਲਿਆਂ ਨੂੰ ਵੀ ਯਕੀਨ ਦਿਵਾਉਣਾ ਕਿ ਅਸੀਂ ਪੂਰਨ ਤੌਰ ਤੇ ਤੁਹਾਡੀ ਜਿਹੜੀ ਗੱਲ ਅੱਗੇ ਰੱਖਾਂਗੇ ਇੱਥੇ ਜਿਹੜੀ ਸਭ ਤੋਂ ਵੱਡੀ ਮਾਰਮੇ ਇੱਕ ਦੱਸ ਦੇ ਕਿ ਨੌਮਣੀ ਦੇ ਉੱਤੇ ਪੁਲ ਲੰਘਦਾ ਹੈ ਛੋਟੀ ਨਹਿਰ ਦਾ ਜਿਹੜਾ ਸੰਜ ਸੇਂਗਪੁਰੇ ਪਿੰਡ ਸੇਂਗਪੁਰੇ ਦੇ ਲਾਗੋ ਹਾਂਜੀ ਉੱਥੇ 50 ਕੇ 60 ਮੱਝਾਂ ਵੀ ਮਰੀਆਂ ਸੀ ਗੁਜਰਾਨੀਆਂ ਕਰੀ ਬੜੀ ਹਾਈਲਾਈਟ ਖਬਰ ਹੋਈ ਪਰ ਉਹਦੀ ਪਰ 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 ਵੇਖ ਲਓ 2 ਸਾਲ ਪਹਿਲੋਂ ਚ ਮਰੀਆਂ ਵੀ ਆ ਤੇ ਕਿਸੇ ਨੇ ਨੋਟਿਸ ਨਹੀਂ ਲਿਆ ਸਾਡੀ ਬਦਕਿਸਮਤੀ ਕੀ ਹੈ ਬੰਦੇ ਮਰ ਜਾਣ ਤਾਂ ਵੀ ਅਸੀਂ ਉਦਾਂ ਦੇ ਜਾਨਵਰ ਮਰ ਜੇ ਤਾਂ ਵੀ ਅਸੀਂ ਉਦਾਂ ਦੇ ਕੋਈ ਅਸਰ ਨਹੀਂ ਪੈਂਦਾ ਤੇ ਪੁੱਛਿਆ ਜਾਵੇ ਅਫਸਰਾਂ ਨੂੰ ਧਿਆਨ ਨਾਲ ਵੀ ਇਹ ਕੌਣ ਜ਼ਿੰਮੇਵਾਰ ਸੀ ਜਿੰਨੂੰ 50 ਮੱਝਾਂ ਮਰੀ ਤੋਂ ਬਾਅਦ ਜਿਹੜਾ ਅੱਜ ਜਾਗਿਆ ਨਹੀਂ ਜਿੰਨੇ ਉਹ ਪੁਲ ਠੀਕ ਨਹੀਂ ਕੀਤਾ ਅੱਜ ਉਸੇ ਪੁਲ ਕਰਕੇ ਆ ਇਲਾਕਾ ਡੁੱਬਿਆ ਇੱਕ ਕਦੋਂ ਤੱਕ ਜਵਾਬਦੇਹੀ ਬਣਾਵਾਵਾਂਗੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਕਦੋਂ ਇਹਨਾਂ ਦੇ ਅਸਤੀਫਾ ਲਓਗੇ ਕਦੋਂ ਸਸਪੈਂਡ ਕਰੋਗੇ ਇਹਨਾਂ ਨੂੰ ਆਹ ਕੌਣ ਜ਼ਿੰਮੇਵਾਰ ਹੈ ਯਾਰ ਇਕੜ ਦਾ ਕੌਣ ਜ਼ਿੰਮੇਵਾਰ ਹੈ ਜਿਹੜੇ ਲੋਕ ਰੋੜ ਕੇ ਰਾਵੀ ਦੇ ਨਾਲ ਸਾਰੇ ਸਿਰਫ ਤੇ ਸਿਰਫ ਅਫਸਰशाही ਦੀ ਜਿਹੜੀ ਨਕੰਬੀ ਸੋਚ ਭ੍ਰਿਸ਼ਟਾਚਾਰੀ ਸੋਚ ਆ ਉਹਦੇ ਕਰਕੇ ਡੁੱਬੰਡੇ ਆ ਅਸੀਂ ਮੈਂ ਹੁਣ ਤੁਹਾਨੂੰ ਦੱਸਦਾ ਵੇਖਿਆ ਨਹੀਂ ਜਾਂਦਾ ਜੀ ਨਹੀਂ ਕਰਦਾ ਬੋਲਣ ਨੂੰ ਪਰ ਰਹੀ ਰਹੀਏ ਕਿੱਦਾਂ ਹੁਣ ਬਾਰ-ਬਾਰ ਲੋਕੀ ਕਹਿੰਦੇ ਬੋਲੋ ਨਾ ਕੀ ਕਰੀਏ ਹੁਣ ਫਿਰ ਆਹ ਪੰਜਾਬ ਮੱਜਾਂ ਗੁਜਰੀਆਂ ਸੀ ਬੰਦੇ ਮੜ ਜਾਣ ਸ਼ਰਾਬ ਪੀ ਕੇ ਤਾਂ ਇਹਨਾਂ ਦਾ ਕੋਈ ਦੰਗਰ ਮਰ ਜੇ ਤਾਂ ਇਹਨਾਂ ਦੇ ਕੋਈ ਅਸਰ ਨਹੀਂਗਾ ਅਸਰ ਹੋਣੇ ਕਿਧਰੇ ਆ ਜਦੋਂ ਸਾਰੇ ਮਰ ਜੋਗੇ ਇਹ ਬੰਦ ਨਾਲ ਡੁੱਬਨ ਵਾਲੇ ਹਾਲ ਤੁਸੀਂ ਕਰਤੇ ਸਾਡੇ ਪੰਜਾਬ ਦੀ ਔਰ ਪ੍ਰਸ਼ਤ ਅਫਸਰਸਾਈ ਤੇ ਕੁਝ ਪ੍ਰਸ਼ਤ ਨੇਤਾ ਇਹਨਾਂ ਦੇ ਮਤਲਬ ਜ਼ਿੰਮੇਵਾਰ ਨੇ ਇਹ ਸਾਰੇ ਕੰਮ ਤੇ ਨਹੀਂ ਤਾਂ ਅੱਜ ਸਸਪੈਂਡ ਕੀਤੇ ਹੁੰਦੇ ਸਾਰੇ ਵਿੱਚੇ ਫੈਕਟਰੀ ਤੋਂ ਲੈ ਕੇ ਥੱਲੇ ਤੱਕ ਵੀ ਖਲਾਈ ਕਿਉਂ ਨਹੀਂ ਹੋਈ ਨੌਮਣੀ ਕਿਸੇ ਨੇ ਵਲੀ ਹੱਤ ਕਿਹਨੇ ਕਿਹਨੇ ਗਾਲੀ ਕਰਾਉਣੀ ਆ ਇਹਨਾਂ ਕਰਾਉਣੀ ਆ ਵਿਚਾਰੇ ਨੇ ਕਿ ਲੜਨ ਜੋਗੇ ਹੈਗੇ ਆ ਸੱਕੀ ਵਲੀ ਆ ਲੋਕਾਂ ਦੀ ਕਿੰਨੇ ਖਾਲੀ ਕਰਾਉਣੀ ਆ ਕੋਈ ਖਲਾਈ ਨਹੀਂ ਹੋਈ ਖਲਾਈ ਦੇ ਨਾਂ ਤੇ ਸਿਰਫ ਚਾਰ ਦਿਨ ਡੇਚ ਚੱਲਦੀ ਆ ਜੇਸੀਬੀ ਆ ਕੇ ਪੋਕਲਨ ਤੇ ਬਸ ਖਤਮ ਰੇਤਾ ਕਰਨ ਦਾ ਤੁਹਾਨੂੰ ਪਤਾ ਉਹ ਕਿੱਦਾਂ ਨਿਕਲੀ ਤੁਹਾਨੂੰ ਖਲਾਈ ਦਾ ਨਹੀਂ ਪਤਾ ਅੱਜ ਡੁੱਬੇ ਆ ਗੁਰਾ ਬਾਬਾ ਬੁਟਾ ਸਾਹਿਬ ਦੀ ਧਰਤੀ ਤੇ ਬਹੁਤ ਵੱਡਾ ਤੁਸੀਂ ਕਹਿਰ ਕੀਤਾ ਮੈਂ ਤੁਹਾਨੂੰ ਦੱਸਾਂ ਇਹਦੇ ਤੁਹਾਨੂੰ ਦੇਣੀਆਂ ਪੈਣੀਆਂ ਇਹ ਗੱਲ ਸਾਫ਼ ਰੱਖ ਲਿਓ ਜਿੰਨੇ ਜਿੰਨੇ ਵੀ ਇਹ ਬੰਨਾਂ ਚੋਂ ਪੈਸੇ ਖਾਦੇ ਆ ਜਿੰਨੇ ਜਿੰਨੇ ਵੀ ਖਲਾਈ ਦੇ ਪੈਸੇ ਖਾਦੇ ਆ ਜਿਨ੍ਹਾਂ ਜਨਮ ਇਥੋਂ ਰੇਤਾ ਪੁੱਟੀ ਆ ਤੁਸੀਂ ਦੇਖਿਓ ਹੁੰਦਾ ਕੀ ਆ ਤੁਹਾਡੇ ਨਾਲ ਬਚਣਾ ਨਹੀਂ ਕਿਸੇ ਨੇ ਇਹ ਸਾਰੇ ਜੋ ਵੀ ਅੱਜ ਵਾਪਰਿਆ ਤੁਸੀਂ ਸਾਰੇ ਲੋਕ ਜ਼ਿੰਮੇਵਾਰ ਦੇ ਇਸ ਚੀਜ਼ ਦੇ